ਜੇ ਤੁਹਾਨੂੰ ਨਹੀਂ ਸਾਡਾ ਆਉਣਾ ਚੰਗਾ ਲੱਗਾ ਤਾਂ ਅਸੀਂ ਫਿਰ ਚੱਲ ਜਾਂਦੇ ਇੱਥੋਂ।
ਨਹੀਂ ਜਾਣਾ ਕਿਉਂ ਆ? ਹੁਣ ਤੁਸੀਂ ਚਾਹ ਪਾਣੀ ਪੀ ਕੇ ਜਾਇਓ ਤੇ ਨਾਲੇ ਹੁਣ ਐਡਾ ਆਏ ਹੀ ਹੋ, ਆਪਣੀ ਧੀ ਦੀਆਂ ਚਾਰ ਗੱਲਾਂ ਬਾਤਾਂ ਸੁਣ ਕੇ ਜਾਇਓ ਤੇ ਆਪਣੀਆਂ ਦੱਸ ਜਿਓ।
ਉਹ ਤਾਂ ਮੈਂ ਤੈਨੂੰ ਵਿਆਹਿਆ ਵਾ ਨਾ, ਇਹ ਗੁਰਨਾਮ ਦੂਜਾ ਵਿਆਹ ਕਿੱਦਾਂ ਕਰ ਲੂਗਾ? ਤੂੰ ਸਾਰੀ ਜਿੰਨੀ ਟੈਨਸ਼ਨ ਹੈਗੀ ਤੂੰ ਮੇਰੇ ਤੇ ਸੁੱਟ ਦੇ, ਮੈਂ ਆਪੇ ਗੱਲ ਕਰ ਲੂੰਗੀ।
ਮੈਂ ਤੇ ਕਦੀ ਇਹਦੀ ਕੋਈ ਗੱਲ ਸੁਣੀ ਨਹੀਂ ਕੰਧੀ ਬਰੂਹੀ ਲਾ ਕੇ। ਇਹਦਾ ਕੀ ਮਤਲਬ ਹੋਇਆ? ਤੇ ਜੇ ਤੁਸੀਂ ਹੁਣ ਆਏ ਹੋ ਨਾ, ਇਹਨੂੰ ਲੈ ਜਾਓ ਬੁਲਾ ਨੂੰ।
ਕਿਉਂ ਗੁਰਨਾਮ, ਤੇਰੀ ਹੈਗੀ ਕੋਈ ਆਪਣੀ ਮਾਂ ਨਾਲ ਸਲਾਹ?
ਨਹੀਂ ਡੈਡੀ, ਤੁਹਾਡੇ ਤੋਂ ਬਗੈਰ ਕੋਈ ਨਹੀਂ ਆ। ਤੁਹਾਡੇ ਨਾਲ ਸਲਾਹ ਕਰਕੇ ਫੇਰ ਹੀ ਕੋਈ ਕੰਮ ਹੋਣਾ।
ਵੇਖ ਲਓ।
ਨਹੀਂ ਡੈਡੀ, ਨਹੀਂ ਨਹੀਂ।
ਐਡਾ ਮੰਮੀ ਦਾ ਡਰ ਸੀ, ਜੇ ਅਸੀਂ ਨਹੀਂ ਉਹਦੇ ਲਾਗੇ ਲੱਗਣਾ ਤੇ ਕਿਹਨ ਲੱਗਣਾ ਵਾ?
ਉਹ ਡੈਡੀ, ਅਸੀਂ ਤੇ ਸੋਚਦੇ ਆ, ਪਰ ਉਹ ਜਿਹੜੀ ਮੰਮੀ ਤੋਂ ਨਾ ਉਦਾਂ ਹੀ ਡਰਦੀ ਬਹੁਤ ਜ਼ਿਆਦਾ ਵੀ ਤੇਰੀ ਮੰਮੀ ਨਾ ਥੋੜੇ ਗੱਲਾਂ ਬੜੀਆਂ ਕਰਦੀ ਆ। ਹੁਣ ਮੈਂ ਸਮਝਾ ਗਿਆ ਚਾਚੀ ਨੂੰ, ਮੈਂ ਕਿਹਾ ਕੋਈ ਵੀ ਲੋੜ ਪਵੇ ਸਾਨੂੰ ਉਸੇ ਵੇਲੇ ਫੋਨ ਕਰ ਤੇ ਅਸੀਂ ਆਵਾਂਗੇ। ਨਾਲੇ ਆਂਦੀ ਸੀ ਆਪਣੀ ਮੰਮੀ ਨੂੰ ਸੁਣਾ ਦਈ ਵੀ ਕੋਈ ਕੰਮ ਵਾਲੀ ਲੱਭ ਕੇ ਨਾ ਤੇ ਸਾਡੇ ਘਰ ਨੂੰ ਘੱਲੇ, ਮੇਰੇ ਕੋਲ ਕੰਮ ਕੁੰਮ ਨਹੀਂ ਹੁੰਦਾ। ਆਂਦੀ ਖਲਾਰਾ ਬੜਾ ਘਰ ਪਿਆ ਵਾ।